ਇਹ ਚੀਜ਼ ਕੋਈ ਨਹੀਂ ਚਾਹੂਗਾ ਭਾਜੀ ਵੀ ਕਿਸੇ ਦਾ ਮਾਂ-ਬਾਪ ਚਲੇ ਜਾਏ। ਸਾਡੇ ਲਈ ਸਾਡੇ ਮਾਂ-ਬਾਪ ਸੁਪਰ ਹੀਰੋਜ਼ ਨੇ, ਹਨਾ? ਸਾਡੇ ਲਈ ਸਾਡੇ ਮਾਂ-ਬਾਪ ਉਹ ਨੇ ਜੋ ਕਦੇ ਜਾ ਨਹੀਂ ਸਕਦੇ। ਅਸੀਂ ਉਹਨਾਂ ਇਹਨਾਂ ਨੂੰ ਕੀ ਹੋ ਜਾਊਗਾ, ਇਹ ਕਿੱਥੇ ਚਲ ਜਾਣਗੇ? ਅਸੀਂ ਸਭ ਨੇ ਹੰਢਾਇਆ, ਜਿਹਨੇ ਹੰਢਾਇਆ ਤੁਸੀਂ ਦੇਖਿਆ ਹੀ ਹੈ, ਜਿਹਦੇ ਸਿਰ ਤੇ ਬੈਠੇ ਨੇ।
ਜਦ ਸੱਚ ਆਉਂਦਾ ਆ ਮੁੜ ਕੇ ਫੇਰ
ਜਦ ਸੱਚ ਆਉਂਦਾ ਉਦੋਂ ਹੀ ਪਤਾ ਲੱਗਦਾ ਭਾਜੀ। ਹੁਣ ਅੱਜ ਆਇਆ, ਅਸੀਂ ਦੇਖਿਆ, ਅੱਜ ਜਦੋਂ ਉਹਨਾਂ ਨੂੰ ਅਲਵਿਦਾ ਕਹਿ ਕੇ ਆਏ, ਉਹ ਬਰਦਾਸ਼ਤ ਨਹੀਂ ਹੋਇਆ ਦੇਖਣਾ, ਕਿਉਂਕਿ ਅੱਜ ਆਖਰੀ ਵਾਰ ਉਸ ਰੂਪ ਦੇ ਵਿੱਚ ਦੇਖਣਾ ਬੜੀ ਦਰਦਨਾਕ ਗੱਲ ਹੈ।
ਤੁਹਾਡਾ ਨਾਲੇ ਇਹ ਵੀ ਦਰਦ, ਨਾਲੇ ਤੁਹਾਨੂੰ ਆਪਦਾ ਵੀ ਚੇਤਾ ਆ ਗਿਆ।
ਦੇਖੋ ਜੀ, ਮੈਂ ਤਾਂ ਇਮਰਾਨ ਦਾ ਕਦੇ ਕਰਜ਼ਾ ਦੇ ਹੀ ਨਹੀਂ ਸਕਦਾ। ਇਸ ਇਨਸਾਨ ਨੇ ਜਿੱਥੇ ਜਿੱਥੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ, ਸਭ ਨੇ ਜਿੰਨੀਆਂ ਜਿੰਨੀਆਂ ਦੁਆਵਾਂ ਕੀਤੀਆਂ, ਪਰ ਮੈਨੂੰ ਉਹ ਵਕਤ ਨਹੀਂ ਭੁੱਲਦਾ ਕਿ ਮੇਰੇ ਉੱਥੇ ਪਹੁੰਚਣ ਤੋਂ ਪਹਿਲਾਂ, ਜਿੱਥੇ ਮੇਰੇ ਫਾਦਰ ਸਾਹਿਬ ਦੀ ਅਸੀਂ ਜਿਹੜੀ ਕਬਰ ਮੁਬਾਰਕ ਹੈ ਜਿੱਥੇ ਉਹਨਾਂ ਦੀ, ਮੇਰੇ ਪਹੁੰਚਣ ਤੋਂ ਪਹਿਲਾਂ ਉੱਥੇ ਆਪ ਜਾ ਕੇ ਆਪਣੇ ਹੱਥੀਂ ਕਬਰ ਪੁੱਟ ਕੇ ਉਹਨਾਂ ਵਾਸਤੇ ਦੁਆ ਕਰਕੇ, ਨਾਲ ਕੁਰਾਨ ਸ਼ਰੀਫ ਦੀ ਤਿਲਾਵਤ ਕਰਕੇ, ਜਿਹਨੂੰ ਵੀ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕੀਤਾ ਤੇ ਉਹਨਾਂ ਦੀ ਕਬਰ ਪੁੱਟ ਕੇ ਖੁਦ ਉੱਥੇ। ਅੱਜ ਮੈਂ ਬੜੀ ਦਰਦ ਨਾਲ ਇਹ ਇਨਸੀਡੈਂਟ ਸ਼ੇਅਰ ਕਰ ਰਿਹਾ, ਮੈਂ ਕਦੇ ਕੀਤਾ ਨਹੀਂ। ਅਕਸਰ ਜਿਹੜੇ ਹੈਗੇ ਕਬਰ ਪੁੱਟਣ ਤੋਂ ਬਾਅਦ ਕਹਿੰਦੇ ਆ ਵੀ ਇਹ ਕਿਉਂਕਿ ਆਖਰੀ ਪੜਾਅ ਉਹ ਹੈ ਇਨਸਾਨ ਦਾ। ਖਾਨ ਮੇਰਾ ਭਰਾ, ਉਹਨੇ ਉੱਥੇ ਲੰਮਾ ਪੈ ਕੇ ਦੇਖਿਆ, ਕਹਿੰਦਾ ਵੀ ਮੈਨੂੰ ਇੱਕ ਰੋੜੀ ਚੁਭੀ, ਕਹਿੰਦਾ ਮੈਂ ਨਾਲ ਦੀ ਨਾਲ ਉੱਥੇ ਗਿੱਲਾ ਕਰਕੇ ਉਹਨੂੰ ਨਾਲ ਦੀ ਨਾਲ ਕੁੱਟਿਆ। ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਵੀ ਸਰਦੂਲ ਸਾਹਿਬ ਨੂੰ ਇੰਨੀ ਕੁ ਵੀ ਪੇਨ ਹੋਵੇ, ਕਬਰ 'ਚ ਵੀ ਇੰਨੀ ਕੁ ਪੇਨ ਹੋਵੇ। ਜਿਹੜਾ ਕਿਸੇ ਦੀ ਮਾਂ-ਬਾਪ ਲਈ ਇੰਨਾ ਸੋਚਦਾ ਹੋ ਸਕਦਾ, ਉਹ ਉਹਦੇ ਆਪ ਦੇ ਮਾਂ-ਬਾਪ ਦੇ ਜਦੋਂ ਦੁੱਖ ਆਵੇ ਬਹੁਤ ਬੜਾ ਦਰਦ ਹੁੰਦਾ ਹੈ ਸੋਚ ਕੇ ਜੀ, ਬੜਾ ਮੁਸ਼ਕਿਲ ਵਕਤ ਹੈ। ਸੋ ਅਗੇਨ ਮੈਂ ਤਾਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਜਿੰਨੇ ਦੇਖ ਰਹੇ ਆ, ਤੁਸੀਂ ਸਾਰੇ ਇਸ ਪਰਿਵਾਰ ਲਈ ਦੁਆ ਕਰੋ, ਖਾਨ ਸਾਹਿਬ ਲਈ ਦੁਆ ਕਰੋ, ਇਹਨਾਂ ਦੇ ਫਾਦਰ ਸਾਹਿਬ ਲਈ ਦੁਆ ਕਰੋ। ਜਿਨ੍ਹਾਂ ਨੇ ਖੋਇਆ ਉਹਨਾਂ ਨੂੰ ਇਹਨਾਂ ਦਾ ਦਰਦ ਪਤਾ ਹੈ, ਉਹਨਾਂ ਲਈ ਸਾਰੇ ਜਾਣੇ ਉਸ ਪਰਮਾਤਮਾ ਦੀ ਬਾਰਗਾਹ ਦੇ ਵਿੱਚ ਦੁਆ ਕਰੋ ਕਿ ਸਕੂਨ ਔਰ ਇਸ ਦੁੱਖ ਨੂੰ ਮੰਨਣ ਦਾ ਭਾਣਾ ਬਖਸ਼ੇ ਪਰਮਾਤਮਾ, ਜੋ ਭਾਣਾ ਬਖਸ਼, ਜੋ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਬਸ ਸਟਰੈਂਥ ਬਖਸ਼ੇ ਬਖਸ਼ੇ ਜਿੰਨੀ ਹੋ ਸਕਦੀ ਉਨੀ ਜ਼ਿਆਦਾ।
ਖਾਨ ਸਾਹਿਬ ਕੈਨੇਡਾ ਗਏ ਸੀ, ਉੱਥੇ ਜਦੋਂ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ, ਕਿਸ ਤਰ੍ਹਾਂ ਦਾ ਸਮਝ?
ਤੁਸੀਂ ਜਾਣਦੇ ਹੋ ਸਰ, ਇਹ ਤਾਂ ਬੜੀ ਇੱਕ ਅੰਡਰਸਟੂਡ ਜਿਹੀ ਗੱਲ ਹੈ ਕਿ ਜਦੋਂ ਉਹ ਇੱਕ ਇੱਕ ਮਿੰਟ ਬੜਾ ਔਖਾ ਹੁੰਦਾ, ਵਾਪਸ ਆਉਣ ਵੇਲੇ ਇੱਕ ਇੱਕ ਬੜਾ ਮਿੰਟ ਔਖਾ ਹੁੰਦਾ। ਅੱਜ ਬੂਟਾ ਮੁਹੰਮਦ ਜੀ ਨੇ ਬੜੀ ਫਿਰ ਉਹਨਾਂ ਦੇ ਇੱਕ ਦਰਦ ਜਾਗਿਆ, ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਜਦੋਂ ਬੂਟਾ ਮੁਹੰਮਦ ਜੀ ਦੇ ਫਾਦਰ ਸਾਹਿਬ ਸਨ ਅਠਾਸੀ ਦੇ ਵਿੱਚ ਡੈਥ ਹੋਈ ਉਹਨਾਂ ਦੀ, ਉਸ ਟਾਈਮ ਉਹ ਮੇਰੇ ਫਾਦਰ ਸਾਹਿਬ ਨਾਲ ਅਠਾਸੀ ਦੇ ਦੌਰਾਨ ਉਹ ਟੂਰ ਤੇ ਸੀਗੇ। ਤੇ ਜਦੋਂ ਬੂਟਾ ਮੁਹੰਮਦ ਜੀ ਦੇ ਮਦਰ ਨੇ ਦੱਸਿਆ ਵੀ ਸਰਦੂਲ ਬੇਟਾ, ਵੀ ਬਾਪੂ ਜੀ ਉਹ ਨਹੀਂ ਠੀਕ ਨਹੀਂ, ਤੁਹਾਡੇ ਪਾਪਾ ਠੀਕ ਨਹੀਂ ਆ, ਆ ਜਾਓ, ਵੀ ਕੁਛ ਨਹੀਂ ਪਤਾ ਕਦੋਂ ਕੀ ਹੋ ਜਾਵੇ। ਤੇ ਉਦੋਂ ਹੀ ਨਾਲ ਦੀ ਨਾਲ ਫਲਾਈਟ ਕਰਾ ਕੇ ਪਹਿਲਾਂ ਬੰਬੇ ਲੈਂਡ ਕੀਤੇ, ਹੋਰ ਫਲਾਈਟ ਨਹੀਂ ਸੀ ਮਿਲਦੀ ਦਿੱਲੀ ਦੀ, ਬੰਬੇ ਲੈਂਡ ਕੀਤੇ, ਬੰਬੇ ਚੋਂ ਟ੍ਰੇਨ 'ਚ ਆਏ, ਟ੍ਰੇਨ 'ਚੋਂ ਬੱਸਾਂ 'ਚ ਆਏ, ਕਿੱਦਾਂ ਗੱਡੀਆਂ 'ਚ ਆਏ। ਉਹ ਅੱਜ ਉਹਨਾਂ ਨੇ ਦਰਦ ਸਾਂਝਾ ਕੀਤਾ ਕਿ ਸੋ ਇਹ ਅੰਡਰਸਟੈਂਡੇਬਲ ਪੇਨ, ਸਭ ਨੂੰ ਪਤਾ ਕਿ ਜਦੋਂ ਐਸੀ ਗੱਲ ਵਾਪਰ ਜੇ ਔਰ ਤੁਸੀਂ ਆਣਾ ਹੋਵੇ ਔਰ ਤੁਹਾਡਾ ਸਫ਼ਰ ਜਿਹੜਾ ਹੈ ਨਾ ਉਹ ਉਹ ਕਿਵੇਂ ਬਦਲਦਾ ਹੈ, ਕਿਵੇਂ ਉਹ ਇੱਕ ਇੱਕ ਘੜੀ ਤੁਹਾਡੀ ਸਾਲਾਂ ਵਾਂਗੂ ਸਦੀਆਂ ਵਾਂਗੂ ਲੰਘਦੀ ਹੈ। ਸੋ ਅੰਡਰਸਟੂਡ ਗੱਲ ਹੈ ਜੀ। ਬਸ ਅਗੇਨ ਮੈਂ ਉਹੀ ਕਹਿੰਦਾ ਵੀ ਤੁਸੀਂ ਸਾਰੇ ਦੁਆ ਕਰੋ, ਖਾਨ ਸਾਹਿਬ ਲਈ ਦੁਆ ਕਰੋ, ਇਹਨਾਂ ਦੇ ਪਰਿਵਾਰ ਲਈ ਦੁਆ ਕਰੋ, ਭਾਣਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ ਪਰਮਾਤਮਾ, ਇਸ ਦੁੱਖ ਨੂੰ, ਇਸ ਦੁੱਖ ਦੀ ਘੜੀ ਨੂੰ ਇਹਦੇ ਵਿੱਚੋਂ ਹੌਸਲੇ ਨਾਲ ਲੰਘ ਸਕਣ ਔਰ ਆਪਣੇ ਚਾਹਣ ਵਾਲਿਆਂ ਨਾਲ, ਆਪਣੇ ਫੈਨਸ ਨਾਲ ਫਿਰ ਦੁਬਾਰਾ ਹੱਸਦੇ ਖੇਡਦੇ ਰੂਬਰੂ ਹੋਣ। ਕੋਈ ਨਾ ਕੋਈ ਪਰਮਾਤਮਾ ਘਰ ਦੇ ਵਿੱਚ ਜੇ ਦੁੱਖ ਆਇਆ ਤਾਂ ਖੁਸ਼ੀ ਵੀ ਜਲਦੀ ਆਵੇ, ਇਹੀ ਦੁਆ ਕਰਦੇ ਹਾਂ ਜੀ ਅਸੀਂ ਸਾਰੇ। ਧੰਨਵਾਦ ਜੀ, thank you, thank you.